ਚਲ ਆ ਗਏ ਅਸੀਂ, ਅਸੀਂ ਆ ਗਏ ਘਰ ਨੂੰ, ਰੁਕ ਜਾ।
ਤੇ ਗਾਇਸ, ਆਪਾਂ ਕਰਾ ਦਿੱਤਾ ਆ ਮੋਡੀਫਾਈ। ਮੋਡੀਫਾਈ ਕਹਿੰਦੇ ਨੇ।
ਮੋਡੀਫਾਈ।
ਸਵਾਗਤ ਹੈ Sourav Mall vlogs ਦੇ ਅੰਦਰ। ਤੇ ਅੱਜ ਆਪਾਂ ਲਾ ਦਿੱਤੀਆਂ ਹੋਈਆਂ ਲਾਈਟਾਂ ਮੋਟਰਸਾਈਕਲ ਦੇ ਉੱਤੇ, ਰਿੰਗ ਲਾਈਟ ਰਿੰਗ ਲਾਈਟ ਤੇ ਤੁਹਾਨੂੰ ਰਾਤ ਨੂੰ ਦਿਖਾ ਲਾਂਗੇ। ਗਾਇਸ, ਚੈੱਕ ਕਰੋ ਮਿੱਤਰੋ। ਤੇ ਬਾਕੀ ਆਪਾਂ ਤੁਹਾਨੂੰ ਰਾਤ ਨੂੰ ਦਿਖਾ ਲਾਂਗੇ। ਆਪਣੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਜਿਹੜੇ ਨਵੇਂ ਆਏ ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। ਤੇ ਆਪਾਂ ਤੁਹਾਨੂੰ ਰਾਤ ਨੂੰ ਦਿਖਾ ਲਾਂਗੇ ਕਿੱਦਾਂ ਲੱਗਦਾ ਮੋਟਰਸਾਈਕਲ। ਚੰਗਾ ਵੇ, ਚੱਲ ਕਰ ਲੈ ਕੇ ਤਾਂ
ਚੱਲ ਆ ਸਾਈਡ ਤੇ ਹੁੰਦਾ ਹੁਣ।
ਉਹ ਮੈਂ ਚਲਾਉਣਾ ਯਾਰ, ਲੈ।
ਉਧਰੋਂ।
ਮੈਂ ਮੈਂ ਚਲਾਉਂਦਾ, ਆਪਾਂ ਦੋਨੇ ਚੱਲ ਚੱਲ ਚੱਲੀਏ।
ਤੇ ਗਾਇਸ, ਆਪਾਂ ਕਰਾ ਦਿੱਤਾ ਆ ਮੋਡੀਫਾਈ। ਮੋਡੀਫਾਈ ਕਹਿੰਦੇ ਨੇ।
ਮੋਡੀਫਾਈ। ਪਤਾ ਦਿਖਾਵਾਂ ਦਿਖਾਵਾਂ ਮੈਂ ਤੇ
ਉਹ ਮੋਰਲੀ ਵੀ ਜਗ੍ਹਾ ਓਏ। ਆਏ ਹਾਏ ਓਏ
ਓਏ ਹੋਏ ਹੋਏ ਹੋਏ, ਝੋਟਾ ਚਮਕਦਾ ਝੋਟਾ।
ਓਏ ਓਏ,
ਕਾਪੀ ਕਰਨੇ ਸਾਰੇ ਟ੍ਰੈਂਡ ਕੁੜੇ।
ਉਹ ਭੈਣ ਦੀ ਲਾ।
ਆ
ਹਾਂ, ਠੀਕ ਆ।
ਇੱਥੋਂ ਜਗਦੀ ਆ ਤੇ ਇੱਕ ਸੌ ਚਾਰ ਲਵਾਇਆ ਆ, ਇਹ ਦੱਬਣਾ ਇਹਲੇ ਆ ਜਗਣੀ ਆ।
ਇਹ ਲੈ ਆ ਜਗਣੀ ਆ।
ਹਾਂ, ਇਹਲੇ ਆ ਜਗਣੀ ਆ।
ਠੀਕ ਆ।
ਆਲੇ ਫੜ, ਤੇਰੇ ਹੱਥ 'ਚ ਫੜਾਵਾਂ।
ਪਹਿਲਾਂ ਮੇਰਾ ਦੱਬ, ਪਹਿਲਾਂ ਮੇਰਾ ਦੱਬ, ਪਹਿਲਾਂ ਮੇਰਾ ਦੱਬ ਭੋਸੜੀ ਦਿਆ।
ਆ ਗਾਇਸ, ਇੱਥੇ ਖੜੇ ਹੋਏ ਉਹ ਆਈ ਕਰੀ ਜਾਂਦਾ।
ਲੈ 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 ਲੈ।
ਲੋ ਮਿੱਤਰੋ, ਰਿਐਕਸ਼ਨ ਕੀ ਬਣਦਾ ਫੇ?
ਐਕਸ਼ਨ ਬਹੁਤ ਵਧੀਆ ਬਣਦਾ ਪਿਆ ਭਾਜੀ।
ਚਲੋ ਜੀ।
ਚਲੋ ਗਾਇਸ, ਅੱਜ ਦੇ ਲਈ ਇੰਨਾ ਕੇ ਬਹੁਤ ਆ।
ਵਿੱਚ ਵਾਲੀ ਗੱਲ ਦੱਸ, ਵਿੱਚ ਵਾਲੀ ਲਾਈਟ ਵਾਲੀ ਗੱਲ ਦੱਸ, ਜਿਹੜੀ ਵਿੱਚ ਗੱਲ ਹੋਈ ਆ ਉਹ ਗੱਲ ਦੱਸ ਤੂੰ।
ਵਿੱਚ ਵਾਲੀ ਗਾਇਸ ਖਰਾਬ ਹੋ ਗਈ ਸੀ ਚਿੱਟੀ ਲਾਈਟ,
ਗਾਇਜ਼, ਇਹਨੇ ਖਰਾਬ ਕਰਤੀ ਸਾਲੇ ਨੇ,
ਗਾਇਜ਼ ਮੈਂ
ਚਿੱਟੀ
ਚਿੱਟੀ ਖਰਾਬ
ਗਿਣਵੇਂ
ਲਾਈਟ
ਕਰਤੀ।
ਗਿਣਵੇਂ ਦੋ ਤਿੰਨ ਘੰਟੇ ਪਹਿਲਾਂ ਲਾਈਟ ਲਵਾਈ ਹੁਣੇ।
ਗਾਇਜ਼, ਇਹਨੇ ਪਾਣੀ 'ਚ ਵਾੜਤਾ ਸਾਲੇ ਨੇ।
ਚਿੱਟੀ ਚਿੱਟੀ ਲਾਈਟ ਖਰਾਬ ਹੋ ਗਈ ਸੀ, ਪਾਣੀ ਚ ਵਾੜਦਾ।
ਪੈ ਪਾਣੀ 'ਚ ਵੀ ਨਹੀਂ ਵਾੜਿਆ ਯਾਰ।
ਉਹ ਸਾਲਾ ਕਿੰਨੀ ਤਿੱਖੀ ਆ, ਦੇਖਦਾ ਹੀ ਮੋਰੇ ਕੁਝ।
ਮੈਂ ਗਿਆ ਗੇੜੀ ਮਾਰਨ ਉੱਤੇ, ਉੱਦੇ ਆਪਾਂ ਨੂੰ ਸ਼ੌਕ ਜਿਹਾ ਘੁੰਮਣ ਫਿਰਨ ਦਾ।
ਪਰੇ ਹੋ, ਪੈਰ ਤੇ ਨਾ ਚੜ।
ਮੈਂ ਗਿਆ ਏਦਾਂ ਗਿਆ ਸੀਗਾ, ਪਤਾ ਕਿੱਦਾਂ ਗਿਆ ਸੀਗਾ?
ਉਹ ਗਾਲ ਨਾ ਕੱਢੇ, ਉਹ ਆਂਦੇ ਸਾਲੇ ਉੱਪਰ ਚੜ ਗਏ ਉਹ ਸਾਰੇ, ਗਾਲ ਗੋਲ ਨਾ ਕੱਢੇ ਉਹ ਆਹ ਉੱਪਰ ਚੜੇ ਹੋਏ।
ਮੈਂ ਏਦਾਂ ਸੈਲਫ ਮਾਰੀ, ਏਦਾਂ ਮਾਰੀ, ਆਹ ਦੇ ਆਹ ਦੇ ਆਹ ਦੇ, ਮੈਂ ਐ ਐ ਲੈ ਕੇ ਗਿਆ, ਐ ਲੈ ਗਿਆ, ਬਸ ਲੈ ਗਿਆ, ਰਹਿ ਗਿਆ।
ਦਿਖਾ ਦਿੰਦੇ ਆ। ਬੰਦ ਕਰਕੇ ਚਲਾਈ ਇੱਕ ਵਾਰੀ ਓਏ, ਇੱਕ ਵਾਰੀ ਬੰਦ ਕਰਕੇ ਚਲਾਈ, ਚਲਾ ਦੇ।
ਹੈ।
ਬਸ ਸਹੀ ਹੈ।